ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਜਪਦੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਐ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਛੁਪੈ ਛਪ ਨਾ ਹੋ ਬਈ ਜੇ ਲਾਇ ਰਹਾ ਨਿਵਤਾਰ ਧੁਖਿਆ ਧੁਖ ਨ ਉਤਰੇ ਜੇ ਬੰਨਾਪੁਰੀਆ ਪਾਰ ਸਾਹਿਬ ਸਿਆਣ ਪਾਣਕ ਹੋਏ ਤਾ ਇਕ ਨਾ ਚੱਲੇ 나ੜ ਉਸਤੇ ਆਰਾ ਹੋਈ ਤੇ ਕੂੜਾ ਟੁੱਟਾ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋ ਬਨਿਆਕਾਰ ਹੁਕਮਨ ਕਹਿਆ ਜਾਈ ਹੁਕਮੀ ਹੋ ਬਨਦੀ ਹੁਕਮ ਮਲੇ ਵੜਾਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈ ਹੈ ਇੱਕ ਨਾ ਹੁਕਮੀ ਬਖਸ਼ੀਸ ਹਕਮੇ ਸਦਾ ਪਵਾਈ ਹੈ ਹੁਕਮੈ ਅੰਦਰ ਸਭ ਕੋ ਬਾਰਕ ਨ ਕੋਏ ਨਾਨਕ ਹੁਕਮੈ ਜੇ ਭੁਜੈ ਤਾ ਹਉ ਮੈਂ ਕਹਿ ਨ ਕੋਏ ਗਾਵੈ ਕੋ ਤਾਨ ਹੋਵੇ ਕਿ ਸੈਤਾਨ ਗਾਵੈ ਕੋ ਦਾਤ ਜਾਣੈ ਨਿਸ਼ਾਨ ਗਾਵੈ ਕੋ ਗੁਣ ਬੜਿਆਈਆਂ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਇਹ ਗਾਵੇ ਕੋ ਜੀ ਲੈ ਫਿਰ ਦੇਹ ਗਾਵੇ ਕੋ ਜਪੈ ਜ ਸੈ ਦੂਰ ਗਾਵੇ ਕੋ ਵੇਖੈ ਹਾਦਰਾ ਹਦੂਰ ਕਥਨਾ ਕਥੀਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਇ ਉਕਮੀਂ ਹੁਕਮ ਚਲਾਏ ਰਾਹ ਨਾਨਕ ਵਿਖਸੈ ਵੇ ਪਰਵਾਹ ਤਾਤਾ ਸਾਹਿਬ ਸਾਚਨਾਏ ਆਖਿਆ ਭਉ ਅਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ ਏਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ ਮਹੌਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਤਨਾਮ ਵੜਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇ ਵਾਤਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਦਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁੱਖ ਪਰ ਹਾਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰਈਸਰ ਗੁਰਗੋ ਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣਾ ਆਖਾ ਨਹੀਂ ਕਹਿਣਾ ਕਥਨ ਨ ਜਾਏ ਗੁਰਾ ਇੱਕ ਦੇਹ 부ਝਾਈ ਸਭ ਨਾ ਜੀਆਂ ਕਾ ਇੱਕ ਦਾਤਾ ਉਹ ਮੈਂ ਵਿਸਰ ਨ ਜਾਈ तीर्थ नावां दे तिस भावा बिन पाण के नाई करी जे तिसर ટો پائی વેખા গুণ ਕਰ마 કે મે લે લઈ મત ચરતન જવાહર માણક જે એક ગુરકી સખ સુણી ગુરા એક દેહ બજાય સબના જિયા કા એક દાતા ઓ મે વિસ્તરણ જાય જે દુગચાર અરજા ઓર દ સુણી હોએ ਨਵਾ ਖੰਡਾਂ ਵਿੱਚ ਜਾਣੀ ਐ 나ੜ ਚੰਨੈ ਸਭ ਕੋਇ ਚੰਗਾ ਨੌਰ ਖਾਏ ਕੈ ਜਸ ਕੀਰਤ ਜਗ ਲੇ ਜੇਤ ਸੰਦਰ ਨਯਾ ਬਈ ਤਵਾ ਤਨ ਪੁੱਛੈ ਕਿ ਈਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਇਹਾ ਕੋਈ ਨ ਸੁਝੈ ਜੇ ਤਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਧਵਨ ਆਕਾਸ ਸੁਣਿਆ ਦੀਪ ਲੋਪਾ ਤਾਲ ਸੁਣਿਆ ਕੋਈ ਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਇਸਤਰ ਬਰਮਾਂਦ ਸੁਣਿਆ ਮੁਖ ਸਾਲਾ ਹਨਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਤ ਸੰਮ੍ਰਿਤ ਵੇਦ ਨਾਨਕ ਭਗਤਾਂ ਅਸਦਾ ਵਿਗਾਸ ਸੁਣਿਆ ਦੁਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾ ਇਸ਼ਾਨ ਸੁਣਿਆ ਪੜ ਪੜ ਪਾਵੇ ਹਿਮਾਨ ਸੁਣਿਆ ਲਾਗਾ ਸਹਿਜ ਧਿਆਨ ਨਾਨਕ ਭਗਤਾਂ ਅਸਦਾ ਵਿਗਾਸ ਹੁਣੇ ਦੂਖ ਪਾਪ ਕਾ ਨਾਸ ਸੁਣੇ ਸਰਾ ਗੁਨਾ ਕੀ ਗਾ ਸੁਣੇ ਸੇਖ ਪੀਰ ਪਤਸ਼ਾ ਹੁਣੇ ਅੰਦੇ ਪਾਵੇ ਰਾਹ ਹੁਣੇ ਹਾਥ ਬਯਸ ਗਾ ਨਾਨਕ ਭਗਤਾਂ ਸਦਾ ਵੇਗਾਸ ਹੁਣੇ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨਾਲੇ ਲਿਖਣ ਹਾਰ ਮੰਨੇ ਕਬਹਿ ਕਰਨ ਵਿਚਾਰ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਮੰਨੇ ਸੁਰਤੋ ਬੈ ਮਨ ਬੁੱਧ ਮੰਨੇ ਸਗਲ ਭਵਨ ਕੇ ਸ਼ੁੱਧ ਮੰਨਾ ਮੈਂ ਟੋਟਾ ਨਾ ਖਾਏ ਮੰਨੇ ਜਮ ਕੈ ਸਾਥ ਨਜਾਈ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਮੰਨੇ ਮਾਰਗ ਟਾਕ ਨ ਪਾਏ ਮੰਨ ਪਤਸਿਮ ਪ੍ਰਗਟ ਜਾਏ ਮੰਨ ਮਗਨਾ ਚੱਲੈ ਪੰਥ ਮੰਨ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਦਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਮੰਨ ਪਾਵੇ ਮੁਖ ਦਵਾਰ ਮੰਨ ਪਰਵਾਰਾ ਸਾਧਾਰ ਮੰਨ ਤਰੇ ਤਾਰੇ ਗੁਰ ਸਿੱਖ ਮੰਨ ਨਾਨਕ ਭਵੇ ਨਾ ਭਿਕ ऐसा नाम नरंजन होए जेको मन जाने मन कोए पंच परवान पंच प्रधान पंचे पावे दरगे मान पंचे सोहेंदर राजा न पंचा का गुरु एक ध्यान जेको कह करे विचार करते कह करन नहीं सुमार धौल धर्म दया का पूत ਸੰਤੋਖ ਥਾ ਪ੍ਰਖਿਆ ਜਨ ਸੂਤਰ ਜੇ ਕੋ ਬੁੱਝੈ ਹੋ ਬੈਸ ਤਿਆਰ ਧਵ ਲੈ ਉੱਪਰ ਕੇਤਾ ਭਾਰ ਧਰਤੀ ਹੋਰ ਪਰੈ ਹੁਰ ਹੁਰ ਇਸਤੇ ਭਾਰਤ ਲੈ ਕਵਨ ਜੋਰ ਜੀ ਜਾ ਤਰੰਗਾ ਕੇ ਨਾਅ ਸਭ ਨਾਲ ਲਿਖਿਆ ਬੜੀ ਕਲਾਮ ਇਹੋ ਲੇਖਾ ਲਿਖ ਜਾਣੈ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਤਾਨ ਸਵਾਲਿਓ ਰੂਪ ਕੀਤੀ ਦਾਤ ਜਾਣੈ ਕੌਣ ਤੂਤ ਕੀਤਾ ਬਸਾਓ ਇੱਕ ਕਵਾਓ ਜਿਸਤੇ ਹੋਏ ਲਖ ਦਰਿਆ ਉਦਰਤ ਕਵਣ ਕਹਾ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਤੂ ਸਦਾ ਸਲਾਮ ਤਨ ਰੰਕਾਰ ਅਸੰਖ ਜਪ ਅਸੰਖ ਭਾਉ असंख पूजा असंख तपताओ असंख ग्रंथमक वेद पाठ असंख जोगमन रहे ओ दास असंग भक्त गुण ज्ञान विचार असंख सती असंख दातार असंख सुर मोह भक्त सार असंख मौन ले बलाए तार कुदरत कवन का विचार वारन जावे एक वार जो तुत पावे साई भरी कार उन सदा सलाम ते रंगकार असंक मूर्ख अंध घोर असंक चोर आराम खोर असंक अमर कर जाहे जोर असंक गन्न बड्डा त्याका माहे असंक पापी पाप कर जाहे असंक कूड़ यार कूड़े फेर आए असंक मिले छमर भक्त खाहे असंक निंदक सर करे पार ਨਾਨਕ ਨੀਚ ਕਹਿ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਤੂੰ ਸਦਾ ਸਲਾਮਤ ਨਰਿੰਕਾਰ ਅਸੰਖ ਨਾਮ ਅਸੰਖਤਾਵ ਅਗੰਗ ਅਗੰਗ ਅਸੰਖ ਲੋ ਅਸੰਖ ਕੈ ਸਰਪਾਰ ਹੋਏ ਅਖਰੀ ਨਾਮ ਇਕ ਰਿਸਾਲਾ ਅਖਰੀ ਗਿਆਨ ਗੀਤ ਗੁੰਡਾ ਅਖਰੀ ਲਿਖਣ ਬੋਲਣ ਬਾਣ ਅਕਰਾ ਸਰਸਨ ਜੋਗ ਵਖਾੜ ਜਨ ਇਹ ਲਿਖੇ ਤਿਸ ਸਰਨਾਏ ਜੋ ਕਰਮਾਏ ਤੇ ਉਤੇ ਵਪਾਏ ਜਿਤਾ ਕੀਤਾ ਤਿਰਤਾ ਨਾਉ ਵਣ ਨਾਵੇ ਨਾਹੀ ਕੋ ਥਾਉ ਇਧਰ ਤੇ ਕਵਨ ਕਹਾ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਨੂੰ ਸਦਾ ਸਲਾਮ ਤਨ ਰੰਕਾਰ ਭਰੀਏ ਹੱਥ ਪੈਰ ਤਨ ਦੇਹ ਆਣੀ ਧੋਤੈ ਉਤਰ ਸੋਖੇ ਮੋਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਆ ਉਗ ਧੋਏ ਭਰੀਆ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੇ ਕੈ ਰੰਗ ਕੁੰਨੀ ਪਾਪੀ ਅਖਣ ਨਾਹੀ ਕਰ ਕਰ ਕਰਣਾ ਲਿਖ ਲੈ ਜਾਹ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਹ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਹੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਗਣ ਗੁਣ ਕੀਤੇ ਭਗਤ ਨਾ ਹੋਏ ਸੁਆਸਤ ਆਤ ਬਾਣੇ ਬਰਮਾਉ ਹੱਤ ਸੁਹਾਣ ਸਦਾ ਮਨ ਜਾਉ ਕਵਣ ਸੋ ਵੇੜਾ ਵਖਤ ਕਵਣ ਕਵਣ ਛਤ ਕਵਣ ਵਾਰ ਕਵਣ ਸਰਤੀ ਮਾਉ ਕਵਣ ਜਿਤ ਹੋਆ ਆਕਾਰ ਵੇਲ ਨ ਪਈਆ ਪੰਡਤੀ ਜੇ ਹੋਬੈ ਲੇਖ ਕੁਰਾਨ ਵਕਤ ਨ ਪਾਇਓ ਕਾ ਦੀਆ ਜੇ ਲਿਖਣ ਲੇਖ ਕੁਰਾਨ ਹਿੱਤ ਵਾਰ ਨਾ ਜੋਗੀ ਜਾਣੈ ਰਤ ਮਾਉ ਨਾ ਕੋਈ ਜਾ ਕਰ ਤਸਰਠੀ ਕਉ ਸਾਜੇ ਆਪੇ ਜਾਣੈ ਸੋਈ ਏਵ ਘਰ ਅੱਖਾਂ ਕੇ ਵਸਾਲ ਆਈ ਕਿਆ ਵਰਨੇ ਕਿ ਵਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਇੱਤਾ ਜਾ ਕਾ ਹੋਵੈ ਨਾਨਕ ਜੇ ਕੋ ਆਪਾ ਜਾਣੈ ਅੱਗੇ ਗਿਆਨਾ ਸੁਹੈ ਪਾਤਾਲਾਂ ਪਾਤਾਲ ਲਖ ਆਗਾਸਾ ਆਗਾਸ ਓੜਕ ਓੜਕ ਪਾੜ ਥਕੇ ਵੇਦ ਕਹਿਣਿ ਕੋ ਆਤਮ ਸਾਹਿਸੀ ਅਠਾਰਾ ਤਨ ਕਤੇਬਾ ਅਸਲੋ ਇੱਕ ਧਾਤ ਲੇਖਾ ਹੋਏ ਤਨਖੀਅ ਲੇਖੇ ਹੋਏ ਰਿਣਾਸ ਨਾਨਕ ਵੱਡਾ ਯਕੀਅ ਆਪੇ ਜਾਣ ਆਪ ਸਾਲਾ ਹੀ ਸਾਲਾ ਏਤੀ ਸੁਰਤ ਨ ਪਈਆ ਨਦੀਆਂ ਅਤੈ ਵਾਬ ਅਬ ਇਸ ਮੰਦ ਨਾ ਜਾਣੀਐ ਮੰਦ ਸਾ ਸੁਲਤਾਨ ਗਰਹਾ ਸੇਤੀ ਮਾਲ ਧਨ ਈੜੀ ਤੁਲਨਾ ਹੋਵਨੀ ਜੇ ਤਸ ਮਨ ਹੋ ਨਾ ਵਿਸਰੇ ਅੰਤਨ ਸਿਭਤੀ ਕਹਿਣ ਨਯੰਤ ਅੰਤਨ ਕਰਣਾ ਦੇਣ ਨਯੰਤ ਅੰਤਨ ਵੇਖਣਾ ਸੋਣ ਨਯੰਤ ਅੰਤਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਾਰਾਵਾਰ ਅੰਤ ਕਰਨ ਕੀਤੇ ਬਿਲ ਲਾਹੇ ਤਾਂ ਕਿ ਯੰਤ ਨ ਪਾਏ ਜਾਏ ਏਹ ਉਹ ਅੰਤਨ ਜਾਣੈ ਕੋਏ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉੱਪਰ ਉੱਚਾ ਨਾਮ ਏਵਡਾ ਉੱਚਾ ਹੋਵੇ ਕੋਏ ਇਸ ਉੱਚੇ ਕਉ ਜਾਣੈ ਸੋਏ ਜੇਵਡ ਆਪ ਜਾਣੈ ਆਪੇ ਆਪ ਨਾਨਕ ਨਦਰੀ ਕਰਮੀ ਦਾ ਤੇ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਰਨਾ ਤਮਾਈ ਇਤੇ ਮੰਗੇ ਦੂਦ ਅਪਾਰ ਇਤਿਆ ਗੰਤ ਨਹੀਂ ਵਿਚਾਰ ਇਤੇ ਕਬਤ ਪਹੇ ਬੇਕਾਰ ਇਤੇ ਲੈ ਲੈ ਮੁਕਰ ਪਾਈ ਇਤੇ ਮੂਰਖ ਖਾਈ ਖਾਏ ਇਤਿਆ ਧੂਕ ਭੂਕ ਸਦ ਮਾਰ ਏ ਪੇਦਾਤ ਤੇਰੀ ਦਾਤਾਰ ਬੰਦ ਕਲਾਸੀ ਪਾਣੈ ਹੋਏ ਔਰ ਆਖ ਨ ਸਕੈ ਕੋਇ ਜੇ ਕੋ ਖਾਏ ਕੇ ਅਖਣ ਪਾਏ ਉਹ ਜਾਣੈ ਜੇਤਿਆ ਮੋਇ ਖਾਇ ਆਪੇ ਜਾਣੈ ਆਪੇ ਦੇ ਆਖੇ ਸੇ ਪੇਕੇ ਹੀ ਕੇ ਜਿਸ ਨਾਮ ਬਖਸੇ ਸਿਰਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਅਮਲ ਵਾਪਾਰ ਅਮਲ ਵਾਪਾਰੀ ਅਮਲ ਪੰਡਾਰ ਅਮਲ ਆਵੇ ਅਮਲ ਲੈ ਜਾਏ ਅਮਲ ਭਾਏ ਅਮਲ ਸਮਾਏ ਅਮਲ ਧਰਮ ਅਮਲ ਦੀਵਾਨ ਅਮਰ ਨ ਤੁਨ ਅਮਨ ਪਰਵਾਨ ਅਮਰ ਬਖਸ਼ੀਸ ਅਮਰ ਨੀ ਸ਼ਾਨ ਅਮਲ ਕਰਮ ਅਮਲ ਪਰਮਾਨ ਅਮਲ ਮੁਨ ਆਖਿਆ ਨ ਜਾਏ ਆਖ ਆਖ ਰਹੇ ਲਵਲਾਏ ਆਖੇ ਵੇਦ ਪਾਠ ਪੁਰਾਨ ਆਖੇ ਪੜੇ ਕਰੇ ਵਖਿਆਣ ਆਖੇ ਵਰਮੇ ਆਖੇ ਇੰਦ ਆਖੇ ਗੋਪੀਤਾ ਗੋਵਿੰਦ ਆਖੇ ਇਸਤਰੀ ਆਖੇ ਸਿੱਧ ਆਖੇ ਕੇਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰਮਨ ਜਨ ਸੇਵ ਇੱਤੇ ਆਖੇ ਅਕਣ ਪਾਹੇ ਇੱਤੇ ਕਹਿ ਕਹਿ ਉੱਠ ਉੱਠ ਜਾਏ ਇੱਤੇ ਕੀਤੇ ਹੋਰ ਕਰੇ ਤਾਕ ਨਸਕੇ ਕੇ ਕੇ ਜੇਵੜ ਭਾਵੈ ਤੇਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾਂ ਲਕੀਐ ਸਰ ਗਾਵਾ ਰਾਗਾ ਵਾਰ ਬੋਦਰ ਕਿਹਾ ਸੋ ਕਰਕੇ ਹਾ ਜਿਤ ਵੈ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਿਆ ਇਤੇ ਬਾਵਣ ਹਾਰੇ ਇਤੇ ਰਾਗ ਪ੍ਰੀਸੋ ਕੈ ਅਨ ਇਤੇ ਗਾਵਣ ਹਾਰੇ ਗਾਵੇ ਤੁਮਨੋਂ ਪਾਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਤਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਤਰ ਬਰਮਾ ਦੇਵੀ ਸੋ ਹਨ ਸਦਾ ਸਵਾਰੇ ਗਾਵੇ ਇੰਦੇ ਦਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸੱਦ ਸਮਾਦੇ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਦਿੱਤੀ ਸਤੇ ਸੰਤੋਖੀ ਗਾਵੇ ਬੀਰ ਕਰਾਰੇ ਗਾਵਨ ਪੰਡਤ ਪੜਨਰ ਕੀਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਵਣੀਆਂ ਮਨ ਮੋਵਨੁਰਗਾ ਮਛ ਪਿਆਲੇ ਗਾਵਨ ਰਤਨ ਉਪਾਏ ਤੇਰੇ ਅੱਠ 60 ਤੀ ਰਤਨਾਲੇ ਗਾਵੇ ਜੋਦ ਮਾ ਬਲਸੂਰਾ ਗਾਵੇ ਕਾਣੀ ਚਾਰੇ ਗਾਵੇ ਕੰਡ ਮੰਡਲ ਬਰ ਭੰਡਾ ਕਰ ਕਰ ਰੱਖੇ ਧਾਰੇ ਸਈ ਤੁਧ ਨੋਂ ਗਾਵੇ ਜੋ ਤੁਧ ਭਾਵਨ ਰੱਤੇ ਤੇਰੇ ਭਗਤਰ ਸਾਲੇ ਹੋਰ ਕੀ ਤੇ ਗਾਵਨ ਏ ਮਨ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸੱਚਾ ਸਾਚੀ ਨਾਈ ਹੈ ਪੀ ਹੁਸੀ ਜਾਏ ਨਾ ਜਸੀ ਰਤਨਾ ਜੇ ਨਰ ਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਨਸੀ ਮਾਇਆ ਜਨ ਉਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੋ ਤਸ ਦੀ ਵੜਾਈ ਜੋ ਤਸ ਭਾਵੈ ਸੋਈ ਕਰਸੀ ਹੁਕਮਨ ਕਰਣਾ ਜਾਈ ਪਾਤੋ ਸਾਹੋ ਸਾਹਾ ਪਾਤੋ ਸਾਹਿਬ ਨਾਨ ਕਰਹਿਣ ਰਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬਿਪੂਤ ਹੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤਾ ਜਗ ਦੀਤ ਆਦੇਸ ਤਸਯਾਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਵੇਸ ਭੁਗਤ ਗਿਆਨ ਦਾ ਭੰਡਾਰਣਾ ਘਟ ਘਟ ਵਜੇ ਆਨਾਦ ਆਪ ਨਾਥ ਨਾਥੀ ਸਭ ਜਾਤੀ ਅਰੇ ਦਸਤ ਅਬਰਾ ਸਾਦ ਸੰਜੋਗ ਵਿਜੋਗ ਦੁਇ ਕਾਰ ਚਲਾਵੇ ਲੇਖਿਆ ਬੇ ਭਾਗ ਆਦੇਸ ਤਿਸਤੇ ਆਦੇਸ ਆਦ ਅਨੀਲ ਅਨਾਦ ਅਨਾਹਕ ਜੁਗ ਜੁਗ ਇਕੋ ਵੇਸ ਏਕਾ ਮਾਇ ਜਗਤ ਵਿਆਇ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ ਜਿਵ ਤਸ ਪਾਵੈ ਤਵੈ ਚਲਾਵੈ ਜਿਵ ਹੋਵੈ ਫਰਮਾਨ ਉਹ ਵੇਖੈ ਉਹਨਾਂ ਨਦਰ ਨ ਆਵੈ ਬਹੁਤਾ ਇਹੋ ਵੇਡਾਨ ਆਦੇਸ ਦਿਸਤੈ ਆਦੇਸ ਆਦ ਅਨੀਰ ਅਨਾਦ ਅਨਾਹਤ ਜੁਗ ਜੁਗ ਇੱਕ ਤੋ ਵੇਸ ਆਸਨ ਲੋਇ ਲੋਇ ਪੰਡਾਰ ਜੋ ਕਿ ਚਪਾਇਆ ਸੋ ਇੱਕਾ ਵਾਰ ਕਰ ਕਰ ਵੇ ਕੈਸਰ ਜਨਹਾਰ ਨਾਨਕ ਸੱਚੇ ਕੀ ਸਤਿਕਾਰ ਆਦੇਸ ਤੇ ਸ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸ ਇੱਕ ਦੋ ਜੀਵਾਂ ਨਕ ਹੋਏ ਲੱਖ ਹੋਵੇ ਲਖਬੀਸ ਲਖ ਲਖ ਗੇੜਾਇਆ ਕੀ ਹੈ ਏਕ ਨਾਮ ਜਗਦੀਸ਼ ਏ ਤਰਾਇਪਤ ਪਵੜੀਆਂ ੜਿਆ ਹੋਏ 21 ਹੁਣ ਗੱਲਾਂ ਆਕਾਸ਼ ਕੀ ਢਾਇ ਆਈ ਰੀਸ ਨਾਨਕ ਨਦਰੀ ਪਾਈ ਐ ਕੁੜੀ ਕੁੜੇ ਠੀਸ ਆਖਣ ਜੋਰ ਚ ਪੈ ਨਾ ਜੋਰ ਜੋਰ ਨ ਮੰਗਣ ਦੇਣਾ ਨਾ ਜੋਰ ਜੋਰ ਨ ਰਾਜ ਮਾਰ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛਟੇ ਸੰਸਾਰ ਜਿਸ ਸਾਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚਨ ਕੋਇ ਰਾਤੇ ਰੁੱਤੇ ਥਿੱਤੇ ਵਾਰ ਪਵਨ ਪਾਣੀ ਅਗਨੀ ਪਾਤਾਲ ਤੇ ਸ ਵਿੱਚ ਧਰਤੀ ਥਾ ਪਰ ਕੀ ਧਰਮ ਅਨਸਾਰ ਤੇ ਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਸਥੈ ਸੋਹਣ ਪਤ ਪਰਵਾਣ ਨਦਰੀ ਕਰਮ ਪਵੈ ਨਿਸ਼ਾਨ ਕੱਟ ਪਕਾਈ ਉਥੈ ਪਾਇ ਨਾਨਕ ਗਇ ਆਜ ਪੈ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਇਤੇ ਪਵਨ ਪਣਿ ਵੈ ਸੰਤਰ ਇਤੇ ਕਾਨ ਮਹਿਸ ਇਤੇ ਵਰਮੇ ਘਾੜਤ ਘੜੀਐ ਰੂਪ ਰੰਗ ਕੇ ਵੈਸਮ ਇਤਿਆ ਕਰਮ ਭੂਮੀ ਮੇਰ ਕੀਤੇ ਇਤੇ ਧੂਪ ਦੇਸ ਇਤੇ ਇੰਦ ਚੰਦ ਸੂਰ ਕੀਤੇ ਕਿਤੇ ਮੰਡਲ ਦੇਸ ਇਤੇ ਸੱਧ ਬੁੱਧਾ ਨਾਥ ਕੀਤੇ ਇਤੇ ਦੇਵੀ ਵੇਸਮ ਇਤੇ ਦੇਵਦਾਨ ਬਮਨ ਕੀਤੇ ਇਤੇ ਰਤਨ ਸਮੁੰਦ ਇਤੇ ਅਖਾਣੀ ਕੀਤੀ ਆਬਾਣੀ ਇਤੇ ਪਾਤ ਨਿਰੰਦ ਇਤੇ ਅਸਰਤੀ ਸੇਵ ਕੀਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਦਿੱਥਾ ਨਾਦ ਬਿਨੋਦ ਕੋਡ ਆਨੰਦ ਧਰਮਖੰਡ ਕੀ ਬਾਣੀ ਰੂਪ ਦਿੱਥੈ ਘੜਿਐ ਬਾਤਿ ਅਨੁਪ ਤਾ ਕਿ ਅਗਲਾ ਕਥਿਆਂ ਨਾ ਜਾਏ ਜੇ ਕੋ ਕਹਿ ਪਿਛਾ ਪਛਤਾਏ ਦਿੱਥੈ ਘੜਿਐ ਸੁਰਤ ਮਤਿ ਮਨ ਬੁੱਧ ਦਿੱਥੈ ਘੜਿਐ ਸੁਰ ਸਿਦਾ ਕੀ ਸੁਦਮ ਧਰਮਕੰਡ ਕੀ ਬਾਣੀ ਜੋਰ ਦਿੱਥੈ ਹੋਰਨ ਕੋਈ ਹੋਰ ਦਿੱਥੈ ਜੋਦ ਮਹਾਵਰ ਸੂਰ ਦਨ ਮਹਾਰਾਮ ਰਹਾ ਪਰਪੁਰ ਤਥੈ ਸੀਤੋ ਸੀਤਾ ਮਹਿਮਾ ਮਾਏ ਤਾਂਕੇ ਰੂਪਨ ਕਥਨੇ ਜਾਏ ਨਾ ਉਹ ਮਰਹਿਣ ਠਾਗੇ ਜਾਏ ਜਿਨ ਕੈ ਰਾਮ ਬਸੈ ਮਨ ਮਾਏ ਤਥੈ ਭਗਤ ਬਸੇ ਇਕ ਲੋਗ ਕਰੇ ਆਨੰਦ ਸੱਚਾ ਮਨ ਸੋਏ ਸਤਿਗੰਡ ਬਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਥਾ ਖੰਡ ਮੰਡਲ ਵਰਪੰਡ ਜੇ ਕੋ ਕਥ ਤ ਅੰਤ ਨ ਅੰਤ ਤਥਾ ਲੋ ਲੋ ਆਕਾਰ ਜਿਮ ਜਿਬ ਹੁਕਮ ਤਵੇ ਤੇ ਵਿਕਾਰ ਵੇਖੈ ਵਿਖਸੈ ਕਰ ਵਿਚਾਰ ਨਾਨਕ ਕਤਨਾ ਕਰੜਾ ਸਾਰ ਜਤ ਪਹਾਰਾ ਧੀਰਜ ਸੁਨਿਆਰ ਆਹਰਣ ਮਤ ਵਿਦ ਆਥ ਯਾਰ ਭਾਉ ਖਲਾ ਅਗਨ ਤਪਤਾਉ ਭੰਡਾ ਪਾਉ ਅੰਮ੍ਰਿਤ ਤਤ ਢਾਲ ਘੜੀਐ ਸਬਦ ਸੱਚੀ ਟਕਸਾਲ ਜਿਨ ਕਉ ਨਦਰ ਕਰਮ ਤੇ ਨਕਾਰ ਨਾਨਕ ਨਦਰ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਇਹ ਲੈ ਸਗਲ ਜਗਤ ਪਿੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਸੰਕਤ ਕਾਲ ਨਾਨਕ ਤੇ ਮੁਖ ਉਜਲੇ ਇਤੇ ਛੁਟੀ ਨਾਲ ਜਿੰਨੀ ਨਾਮ ਧਿਆਇਆ ਗਏ ਸੰਕਤ ਕਾਲ ਨਾਨਕ ਤੇ ਮੁਖ ਉਜਲੇ ਇਤੇ ਛੁੱਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ